ਸਤਿ ਸ੍ਰੀ ਅਕਾਲ ਦੋਸਤੋ, ਰੌਲਾ ਜੰਕਸ਼ਨ ਦੇ ਸਾਰੇ ਦਰਸ਼ਕਾਂ ਨੂੰ। ਦੋਸਤੋ, ਅੱਜ ਗੱਲ ਪੰਜਾਬ ਦੇ ਉਸ ਅਨਮੋਲ ਹੀਰੇ ਦੀ ਹੈ ਜਿਸ ਨੇ ਦੁਨੀਆ ਦੇ ਨਕਸ਼ੇ ਤੇ ਪੰਜਾਬੀ ਮਾਂ ਦਾ ਨਾਂ ਚਮਕਾਇਆ, ਵਰਿੰਦਰ ਸਿੰਘ ਘੁੰਮਣ। ਇੱਕ ਅਜਿਹਾ ਨਾਂ ਜੋ ਨੌਜਵਾਨਾਂ ਲਈ ਮਿਸਾਲ ਸੀ, ਪਰ ਅੱਜ ਉਸ ਮਿਸਾਲ ਦੀ ਮੌਤ ਤੇ ਵੱਡਾ ਸਵਾਲ ਖੜੇ ਹੋ ਰਹੇ ਨੇ। ਪਰਿਵਾਰ ਨੇ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਵੀਡੀਓ ਤੇ ਪੋਸਟ ਪਾਈ ਹੈ ਜਿਸ ਨੇ ਸਿਸਟਮ ਦੀਆਂ ਨੀਹਾਂ ਹਿਲਾ ਕੇ ਰੱਖ ਦਿੱਤੀਆਂ ਨੇ। ਵੀਡੀਓ ਦੇਖੋ, ਵਰਿੰਦਰ ਭਾਜੀ ਆਪਰੇਸ਼ਨ ਤੋਂ ਪਹਿਲਾਂ ਵੀ ਹੱਸ ਰਹੇ ਨੇ, ਉਹੀ ਪੁਰਾਣੀ ਮੁਸਕਾਨ, ਉਹੀ ਚੜ੍ਹਦੀ ਕਲਾ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਹਾਸਾ ਆਖਰੀ ਵਾਰ ਹੋਵੇਗਾ। ਉਹਨਾਂ ਨੇ ਮਜ਼ਾਕ ਵਿੱਚ ਕਿਹਾ ਸੀ, "ਹੁਣੇ ਤੁਸੀਂ ਮੈਨੂੰ ਪਾ ਲੈਣਾ ਹੈ।" ਪਰ ਅਫਸੋਸ, ਉਹਨਾਂ ਦੀ ਇਹ ਗੱਲ ਸੱਚੀ ਹੋ ਗਈ। ਗੈਰ ਜ਼ਿੰਮੇਵਾਰ ਡਾਕਟਰਾਂ ਨੇ ਉਹਨਾਂ ਦੀ ਜਾਨ ਹਮੇਸ਼ਾ ਲਈ ਲੈ ਲਈ। ਇੱਕ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ ਤੇ ਹਿੰਦੁਸਤਾਨ ਨੇ ਆਪਣਾ ਇੱਕ ਅਨਮੋਲ ਹੀਰਾ ਗਵਾ ਲਿਆ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਸੱਚ ਸਾਹਮਣੇ ਆਉਣ ਲੱਗਦਾ ਹੈ ਤਾਂ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾਂਦੇ ਨੇ ਤਾਂ ਜੋ ਸੱਚ ਨੂੰ ਦਬਾਇਆ ਜਾ ਸਕੇ। ਉਹ ਡਾਕਟਰ ਜਿਨ੍ਹਾਂ ਨੂੰ ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ, ਅੱਜ ਉਹਨਾਂ ਕਰਕੇ ਪੰਜਾਬ ਦੀ ਸ਼ਾਨ ਅਣਗਹਿਲੀ ਦੀ ਭੇਟ ਚੜ੍ਹ ਗਈ। ਪਰਿਵਾਰ ਪੁੱਛ ਰਿਹਾ ਹੈ ਕਿ ਪੈਸੇ ਅਤੇ ਪਹੁੰਚ ਅੱਗੇ ਸੱਚ ਹਾਰ ਜਾਵੇਗਾ ਕਿ ਵਰਿੰਦਰ ਭਾਜੀ ਵਰਗੇ ਸਟਾਰ ਨੂੰ ਵੀ ਇਨਸਾਫ ਲਈ ਧੱਕੇ ਖਾਣੇ ਪੈਣਗੇ, ਜੋ ਕਿ ਕੋਈ ਆਮ ਬੰਦਾ ਨਹੀਂ ਸੀ। ਬਾਲੀਵੁੱਡ ਵਿੱਚ ਵੱਡੇ ਵੱਡੇ ਸਟਾਰਾਂ ਨਾਲ ਕੰਮ ਕਰ ਚੁੱਕਿਆ ਹੈ ਤੇ ਆਪਣੀ ਬੋਡੀ ਬਿਲਡਿੰਗ ਨਾਲ ਦੁਨੀਆ ਭਰ ਵਿੱਚ ਆਪਣਾ ਨਾਂ ਚਮਕਾ ਚੁੱਕਿਆ ਹੈ। ਉਹ ਇੱਕ ਵੈਜੀਟੇਰੀਅਨ ਬੋਡੀ ਬਿਲਡਰ ਸੀ ਵਰਿੰਦਰ ਸਿੰਘ ਘੁੰਮਣ। ਸਰੀਰ ਦੇਖ ਕੇ ਐਵੇਂ ਲੱਗਦਾ ਸੀ ਕਿ ਜਿਵੇਂ ਇਹ ਤਿੰਨ ਚਾਰ ਬੰਦੇ ਇਕੱਠੇ ਖੜੇ ਹੋਣ। ਵੀਡੀਓ ਦੇ ਕੈਪਸ਼ਨ ਵਿੱਚ ਇੱਕ ਦਰਦ ਹੈ, ਇੱਕ ਚੀਖ ਹੈ। ਉਹ ਕਹਿੰਦੇ ਨੇ ਕਿ ਤੁਹਾਡਾ ਸਾਥ ਹੀ ਸਾਡੀ ਤਾਕਤ ਹੈ। ਦੋਸਤੋ, ਇਹ ਲੜਾਈ ਹੁਣ ਸਿਰਫ ਵਰਿੰਦਰ ਘੁੰਮਣ ਦੇ ਪਰਿਵਾਰ ਦੀ ਨਹੀਂ ਰਹੀ, ਇਹ ਲੜਾਈ ਹਰ ਪੰਜਾਬੀ ਦੀ ਹੈ ਜੋ ਹਸਪਤਾਲਾਂ ਦੀ ਲਾਪਰਵਾਹੀ ਦਾ ਸ਼ਿਕਾਰ ਹੁੰਦਾ ਹੈ। ਅੱਜ ਵੀ ਕੁਝ ਲੋਕਾਂ ਦੀ ਜ਼ਮੀਰ ਜਿੰਦਾ ਹੈ ਜੋ ਸੱਚ ਦਾ ਸਾਥ ਦੇਣਗੇ ਤੇ ਨਿਰਪੱਖ ਜਾਂਚ ਦੀ ਮੰਗ ਕਰਨਗੇ। ਰੌਲਾ ਜੰਕਸ਼ਨ ਦੇ ਮੰਚ ਤੋਂ ਅਸੀਂ ਪ੍ਰਸ਼ਾਸਨ ਨੂੰ ਸਵਾਲ ਪੁੱਛਦੇ ਹਾਂ, ਕਿੰਨਾ ਚਿਰ ਹੋਰ, ਕਦੋਂ ਤੱਕ ਸੱਚ ਨੂੰ ਦਬਾਇਆ ਜਾਵੇਗਾ? ਵਰਿੰਦਰ ਭਾਜੀ ਦੇ ਚਾਹਣ ਵਾਲੇ ਅੱਜ ਵੀ ਉਹਨਾਂ ਦੇ ਨਾਲ ਡਟ ਕੇ ਖੜੇ ਨੇ। ਅਸੀਂ ਉਮੀਦ ਕਰਦੇ ਹਾਂ ਕਿ ਜਲਦੀ ਹੀ ਕੋਈ ਨਿਰਪੱਖ ਜਾਂਚ ਆਵੇਗੀ ਤੇ ਗੁਨਾਹਗਾਰ ਬੇਨਕਾਬ ਹੋਣਗੇ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਇਹ ਅੰਨੇ ਬੋਲੇ ਸਿਸਟਮ ਦੇ ਕੰਨਾਂ ਤੱਕ ਪਹੁੰਚ ਸਕੇ। ਕਮੈਂਟ ਵਿੱਚ ਲਿਖੋ ਜਸਟਿਸ ਫॉर ਵਰਿੰਦਰ ਘੁੰਮਣ। ਤੁਹਾਡਾ ਇੱਕ ਸ਼ੇਅਰ ਕਿਸੇ ਦੇ ਪਰਿਵਾਰ ਨੂੰ ਇਨਸਾਫ ਦਵਾ ਸਕਦਾ ਹੈ। ਦੇਖਦੇ ਰਹੋ ਤੁਹਾਡਾ ਆਪਣਾ ਪਸੰਦੀਦਾ ਚੈਨਲ ਰੌਲਾ ਜੰਕਸ਼ਨ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਤਾਜ਼ਾ ਅਪਡੇਟ। ਜੇ ਤੁਸੀਂ ਵੀ ਨਵੇਂ ਹੋ ਤਾਂ ਸਾਡੇ ਚੈਨਲ ਰੌਲਾ ਜੰਕਸ਼ਨ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਵੱਡੇ ਅਪਡੇਟ ਨਾਲ, ਉਦੋਂ ਤੱਕ ਲਈ ਪਿਆਰ ਭਰੀ ਸਤਿ ਸ੍ਰੀ।